متو واجب متو واجب کی کردا ہے کتنا جیتا ہے ہٹ کديو ہٹ کديو ہٹ کديو سیاسی گنڈا گٹ بچا سپیاچار بند کرو بند کرو بند کرو ਸਿਆਸੀ ਗੁੰਡਾ ਗੱਟਚੜ ਮਰ ਜਾਪਾ ਮੁਜ਼ਾਫਾਤ ਮੁਜ਼ਾਫਾਤ ਔਰਤਾਂ ਨੂੰ ਇੱਜ਼ਤ ਨਾਲ ਜਿਉਣ ਦਾ ਹੱਕ ਦਿਓ ਹੱਕ ਦਿਓ ਹੱਕ ਦਿਓ ਲੈਕਚਰ ਸਪਿਆਚਾਰ ਬੰਦ ਕਰੋ ਬੰਦ ਕਰੋ ਬੰਦ ਕਰੋ ਹਾਤ ਵਿਰੋਧੀ ਮਾਨਸਿਕਤਾ ਮਰ ਜਾਪਾ ਹੈ ਜੀ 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 ਇਹਨਾਂ ਤੋਂ ਨਿਆਣੇ ਆਏ ਇੱਕ ਰਾਸ਼ਟਰਪਤੀ ਨੂੰ ਮੰਨ ਪੱਤਰ ਦਿੱਤਾ ਜਾਣਾ ਕਿ ਜੋ ਹੋ ਰਿਹਾ ਉਹਦੇ ਵਿੱਚ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੋ ਇੱਕ ਕੰਮਕਾਰ ਵਾਲੀਆਂ ਥਾਵਾਂ ਤੇ ਬੜੀਆਂ ਬੋਲੀਆਂ ਕਰਦੇ ਨੇ ਜਿਹੜੇ ਨੁਮਾਇंदे ਹੈਗੇ ਉਹ ਵੀ ਜਾ ਕੇ ਔਰਤਾਂ ਨੂੰ ਬਿਰਾਉਂਦੇ ਸੰਭਾਉਂਦੇ ਜਿਹੜੇ ਕੋਈ ਪੈਸੇ ਵਿੱਚ ਕੋਈ ਹੈਗੀ ਐ ਸਪੈਸਿਫਿਕ ਹੈਗੀ ਜਾਂ ਨਹੀਂ ਕਈ ਹੈਗੀਆਂ ਕੰਪਨੀਆਂ ਸਾਡੇ ਕੋਲ ਕੁਝ ਸਹੂਲਤ ਵੀ ਹੈਗੀਆਂ ਆ ਹਾਂ ਉਹ ਤਾਂ ਨਹੀਂ ਦੱਸੋ ਅੱਜ ਨੂੰ ਬੁਲਾ ਲਓ ਅੰਜੀ ਮੈਮ ਅੱਜ ਕੀ ਕਾਰਨ ਆ ਜਿਹੜਾ ਤੁਹਾਨੂੰ ਮੰਗ ਪੱਤਰ ਦੇਣੇ ਪੈ ਰਹੇ ਆ ਪਿਛਲੇ ਮਹੀਨੇ ਜੀ 9 8 9 ਅਗਸਤ ਦੀ ਰਾਤ ਨੂੰ ਕੋਲਕਾਤਾ ਦੇ ਵਿੱਚ ਇੱਕ ਮਹਿਲਾ ਡਾਕਟਰ ਨਾਲ ਜਬਰ ਜਨਾਹ ਹੋਇਆ ਜਿਹਦਾ ਡੇਢ ਜਾਂ 2 ਮਹੀਨੇ ਹੋਣ ਵਾਲੇ ਨੇ ਹਲੇ ਤੱਕ ਕਹਿੰਦੇ ਪੁਲਿਸ ਨੇ ਜਾਂ ਸਾਡੇ ਪ੍ਰਸ਼ਾਸਨ ਨੇ ਜਾਂ ਸਾਡੀ ਨਿਆਂ ਵਿਵਸਥਾ ਨੇ ਹਲੇ ਤੱਕ ਕੋਈ ਔਰਤਾਂ ਨੂੰ ਇਨਸਾਫ ਨਹੀਂ ਦਿੱਤਾ ਤੇ ਉਸ ਤੋਂ ਬਾਅਦ ਹੈ ਇੱਕ ਘਟਨਾਵਾਂ ਨੇ ਜਿਹੜੀਆਂ ਬੇਰੋਕ ਜਾਰੀ ਨੇ ਤੁਸੀਂ ਦੇਖਿਆ ਹੋਣਾ ਕਿ ਬਦਲਾ ਪ੍ਰਦੀ ਘਟਨਾ ਉਸ ਤੋਂ ਬਾਅਦ ਉਜਾਣ ਦੀ ਘਟਨਾ ਬ੍ਰਿਗੇਡੀਅਰ ਦੇ ਬੇਟੀ ਨਾਲ 오ਡੀਸਾ ਦੇ ਵਿੱਚ ਘਟਨਾ ਹੋਈ ਇਹ ਸਾਰੀਆਂ ਘਟਨਾਵਾਂ ਨੇਗੀਆਂ ਸਾਡਾ ਨਿਆਹ ਵਿਵਸਥਾ ਜਿਹੜੀ ਸੁੱਤੀ ਪਈ ਆ ਉਹਦੇ ਕਾਰਨ ਹੋ ਰਹੀਆਂ ਨੇ ਨਾ ਸਾਡਾ ਜਿਹੜਾ ਇੱਥੋਂ ਦਾ ਕੋਈ ਪੁਲਿਸ ਸਿਸਟਮ ਆ ਉਹ ਕਾਰਵਾਈ ਕਰਦਾ ਜਿਹੜੀਆਂ ਔਰਤਾਂ ਦੇ ਨਾਲ ਘਟਨਾਵਾਂ ਨੇ ਲਗਾਤਾਰ ਵਧ ਰਹੀਆਂ ਨੇ ਕਮਾਕਾਰਾਂ ਵਾਲੀਆਂ ਥਾਵਾਂ ਦੇ ਔਰਤਾਂ ਨੇ ਜੋ ਬਣਾਇਆ ਹੋਇਆਗਾ ਕਿ ਐਂਟੀ ਸੈਕਸਚੁਅਲ ਹਰਾਸਮੈਂਟ ਸੰਸਥਾਵਾਂ ਬਣਾਈਆਂ ਹੋਈਆਂ ਨੇ ਉਹ ਨਹੀਂ ਜਿਹੜੀਆਂ ਸਿਰਫ ਹੱਥ ਠੋਕਾ ਬਣ ਕੇ ਰਹਿ ਗਈਆਂ ਨੇ ਸਰਕਾਰ ਦਾ ਤੇ ਸਰਕਾਰਾਂ ਜਦੋਂ ਕੋਈ ਏਦਾਂ ਦਾ ਕੇਸ ਵਾਪਰਦਾਗਾ ਸਰਕਾਰਾਂ ਮਤਲਬ ਕੋਈ ਸਖਤ ਕਾਨੂੰਨ ਬਣਾਉਣ ਦੀ ਬਜਾਏ ਜਾਂ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਬਜਾਏ ਇੱਕ ਦੂਜੇ ਉੱਪਰ ਆਪਦੇ ਵਿਰੋਧੀਆਂ ਉੱਪਰ ਚਿੱਕੜੋ ਸਾਲੀ ਕਰਦੀਆਂ ਨੇ ਇਹਨਾਂ ਜਿਹੜੀਆਂ ਘਟਨਾਵਾਂ ਨੇ ਇਹਨਾਂ ਨੂੰ ਰੋਕਣ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਹੈਗਾ ਸਿਰਫ ਆਪਣੀ ਕਹੋ ਸਰਕਾਰ ਦੀ ਪ੍ਰੋਮੋਸ਼ਨ ਕਰਦੀਆਂ ਨੇ ਕਿ ਤੁਹਾਡੇ ਏਰੀਆ ਚਾ ਹੋ ਗਿਆ ਸਾਡਾ ਏਰੀਆ ਸਾਪਾ ਤੇ ਜਿਹੜੇ ਦੋਸ਼ੀ ਆਪਾਂ ਹੁਣ ਪਿਛਲੇ ਟਾਈਮ ਦਾ ਇੱਕ ਦੋ ਦੇਖੀਏ ਕਿ ਜਿਹੜੇ ਦੋਸ਼ੀ ਨੇ ਜਿੱਦਾਂ ਬ੍ਰਿਜ ਭੂਸ਼ਣ ਹੋ ਗਿਆ ਪਰ ਜਵਲ ਰਵੰਨਾ ਹੋ ਗਿਆ ਹੋਰ ਬਹੁਤ ਸਾਰੇ ਦੋਸ਼ੀ ਨੇ ਜਿਨ੍ਹਾਂ ਨੂੰ ਸਰਕਾਰਾਂ ਜਿਹੜੀਆਂ ਵਿਚਾਰ ਰਹੀਆਂ ਨੇ ਬਿਲਗਿਸਬਾਨ ਦੇ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਕਿੱਦਾਂ ਜੇਲ੍ਹ ਚੋਂ ਕੱਢ ਕੇ ਜਿਹੜਾ ਸਨਮਾਨਿਤ ਕੀਤਾ ਗਿਆ ਜਿਹਦੇ ਕਰਕੇ ਸਰਕਾਰਾਂ ਜਿਹੜੀਆਂ ਦੋਸ਼ੀਆਂ ਨੂੰ ਵਿਚਾਰ ਰਹੀਆਂ ਨੇ ਤੇ ਹੋਰ ਲੋਕਾਂ ਦੇ ਵੀ ਹੌਸਲੇ ਪੈ ਰਹੇ ਨੇ ਜਿਹੜੇ ਔਰਤ ਨਾਲ ਇਹਨਾਂ ਨਿਆ ਮਾੜੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ ਅੱਜ ਜਿਹੜਾ ਮੰਗ ਪੱਤਰ ਦਿੱਤਾ ਗਿਆ ਉਹਦੇ ਵਿੱਚ ਕੀ ਮੰਗ ਰੱਖੀ ਹੈ ਅਸੀਂ ਜਿਹੜਾ ਇੱਕ ਤਾਂ ਕਲਕੱਤੇ ਵਾਲੀ ਘਟਨਾ ਜਿਹਦੇ ਵਿੱਚ ਮੇਨ ਆ ਗਈ ਵੀ ਕਲਕੱਤੇ ਵਾਲੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਉਹਨਾਂ ਨੂੰ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਜਿੰਨੇ ਵੀ ਦੋਸ਼ੀ ਨੇ ਉਹਨਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਆ ਔਰਤਾਂ ਖਿਲਾਫ ਜਿਹੜੀਆਂ ਕੰਮਕਾਰ ਵਾਲੀਆਂ ਥਾਵਾਂ ਤੇ ਘਟਨਾਵਾਂ ਹੋ ਰਹੀਆਂ ਨੇ ਉੱਥੇ ਜਿਹੜੀਆਂ ਐਂਟੀ ਸੈਕਸ਼ੂਅਲ ਹਰਾਸਮੈਂਟ ਜਿਹੜੀਆਂ ਬਣੀਆਂ ਹੋਈਆਂ ਨੇ ਸੰਸਥਾਵਾਂ ਉਹ ਪ੍ਰੋਪਰ ਕੰਮ ਕਰਨ ਜਿਹੜੇ ਇਦਾਂ ਦੇ ਕੇਸ ਨੇਗੇ ਨਿਰਪੱਖ ਹੋ ਕੇ ਇਹਨਾਂ ਦੀ ਜਾਂਚ ਹੋਣੀ ਚਾਹੀਦੀ ਆ ਕਿਸੇ ਵੀ ਸਰਕਾਰ ਦਾ ਦਿਵਾ ਨਹੀਂ ਹੋਣਾ ਚਾਹੀਦਾ ਮਤਲਬ ਜਿੱਦਾਂ ਹੁਣ ਉੱਥੇ ਤਰਮੂਲ ਕਾਂਗਰਸ ਆ ਗਈ ਉੱਥੇ ਜਿਹੜੇ ਦੋਸ਼ੀਆਂ ਨੂੰ ਬਚਾਉਣ ਦੀ ਛੜਿਆਮ ਕੋਸ਼ਿਸ਼ ਹੋ ਰਹੀ ਆ ਸਾਨੂੰ ਪਤਾਗਾ ਪ੍ਰਜਵਲ ਰਵੰਨਾ ਨੂੰ ਸੜਿਆਮ ਬਚਾਇਆ ਆਬ੍ਰਿਜੂਸ਼ਨ ਨੂੰ ਸਰੇ ਆਮ ਬਚਾਇਆ ਗਿਆ ਇਦਾਂ ਦੀ ਕੋਈ ਨਹੀਂ ਹੋਣੀ ਚਾਹੀਦੀ ਨਿਰਪੱਖ ਹੋ ਕੇ ਦੋਸ਼ੀਆਂ ਨੂੰ ਫੜ ਕੇ ਉਹਨਾਂ ਦੇ ਕੇਸਾਂ ਦੀ ਜਾਂਚ ਕਰਕੇ ਉਹਨਾਂ ਨੂੰ ਬਣਦੀ ਜਿਹੜੀ ਸਜ਼ਾ ਮਿਲਣੀ ਚਾਹੀਦੀ ਅੱਜ ਕਿਹੜੀ ਸੰਸਥਾ ਵੱਲੋਂ ਜਿਹੜਾ ਮੰਗ ਬਣਦੀ ਅਸੀਂ ਇਸਤਰੀ ਜਾਗਰਤੀ ਮੰਚ ਕਰਤੀ ਕਿਸਾਨ ਯੂਨੀਅਨ ਔਰਤ ਬਿੰਗ ਆਸ਼ਾ ਵਰਕਰ ਫੈਸਿਲੀਟੇਟਰ ਯੂਨੀਅਨ ਤੇ ਪੰਜਾਬ ਸਟੂਡੈਂਟ ਯੂਨੀਅਨ ਦੇ ਜਿਹੜੀਆਂ ਔਰਤਾਂ ਨੇ ਇੱਥੇ ਇਕੱਠੀਆਂ ਹੋਈਆਂ